ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੀਆਂ, ਮੇਰੀ ਵੀਡੀਓ ਤੇ ਨਵੀਆਂ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਆਪਣੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਤੇ ਪਲੀਜ਼ ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅੱਜ ਵਾਲੇ ਸੂਟ ਹੈ ਜਿਹੜੇ ਬਹੁਤ ਸੋਹਣੇ ਬ੍ਰਾਂਡਡ ਸੂਟ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ ਇਹ ਕਾਟਨ ਦਾ। ਕੋਈ ਇਹਨਾਂ ਦੇ ਵਿੱਚ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ, ਨਾ ਇਹ ਸੀ ਥਰੂ ਹੈ ਜੀ। ਕੋਈ ਇਹਨਾਂ ਦੇ ਥੱਲੇ ਅੰਡਰ ਸ਼ਰਟ ਦੀ ਜ਼ਰੂਰਤ ਨਹੀਂ ਜੀ। ਬਹੁਤ ਸੋਹਣਾ ਕੱਪੜਾ ਹੈ ਜੀ ਇਹ। 2.5-2.5 ਮੀਟਰ ਦੀ ਕੱਟ ਆਊਗੀ ਜੀ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਜੀ, ਨਾਲ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਦੁਪੱਟਾ ਆਊਗਾ ਜੀ। ਬਹੁਤ ਸੋਹਣਾ ਕਾਟਨ ਦਾ ਹੀ ਦੁਪੱਟਾ ਹੋਊਗਾ ਜੀ ਤੇ ਪ੍ਰਾਈਜ਼ ਇਹਨਾਂ ਦਾ 900 ਰੁਪਏ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਸਾਰਾ ਫੈਬਰਿਕ, 2.5-2.5 ਮੀਟਰ ਦੀ ਕੱਟ ਆਊਗੀ ਜੀ ਤੇ ਸਾਰਾ ਹੀ ਕਾਟਨ ਆਊਗੀ ਜੀ। ਸ਼ਰਟ ਵੀ ਕਾਟਨ ਹੈ ਜੀ, ਬਾਟਮ ਵੀ ਕਾਟਨ ਹੈ ਤੇ ਦੁਪੱਟਾ ਵੀ ਕਾਟਨ ਹੈ ਜੀ। ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ ਜੀ। ਕੱਪੜਾ ਆਪਣਾ ਬਿਲਕੁਲ ਵੀ ਮਾੜਾ ਨਹੀਂ ਹੁੰਦਾ ਜੀ। ਆਪਣੀ ਕੱਪੜੇ ਦੀ ਫੁੱਲ ਗਾਰੰਟੀ ਹੈ ਜੀ। ਨਾ ਕੋਈ ਇਹਨਾਂ ਦੇ ਕਲਰ ਖਰਾਬ ਹੋਣ, ਨਾ ਇਹ ਕੱਪੜਾ ਖਰਾਬ ਹੋਵੇ ਜੀ। ਬਹੁਤ ਸੋਹਣਾ ਕੱਪੜਾ ਹੈ ਜੀ। ਪੂਰਾ ਖੁੱਲ੍ਹਾ ਡੁੱਲ੍ਹਾ ਤੁਹਾਡਾ ਸੂਟ ਬਣੂਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ ਜੀ ਇਸ ਕੱਪੜੇ 'ਚ, ਕਿਉਂਕਿ ਆਪਣੇ ਕੋਲੇ ਕੱਪੜਾ ਸਾਰਾ ਹੀ ਬ੍ਰੈਂਡਡ ਆਉਂਦਾ ਜੀ। ਆਪਾਂ ਵਧੀਆ ਕੁਆਲਿਟੀ ਦਾ ਕੱਪੜਾ ਹੀ ਰੱਖਦੇ ਹਾਂ। ਲੋਕਲ ਕੁਆਲਿਟੀ ਆਪਣੇ ਕੋਲੇ ਨਹੀਂ ਹੁੰਦੀ ਜੀ। ਆਪਣੇ ਕੋਲੇ ਥੋੜ੍ਹਾ ਜਿਹਾ ਵਧੀਆ ਕੱਪੜਾ ਹੀ ਮਿਲਦਾ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ, ਸਕਰੀਨਸ਼ਾਟ ਭੇਜ ਕੇ ਸਾਨੂੰ ਆਪਦਾ ਔਡਰ ਬੁੱਕ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਸਵਾਲ ਹੈ, ਤਾਂ ਤੁਸੀਂ ਸਾਡੇ ਤੋਂ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਸਾਡੇ ਤੋਂ ਵਰਕ ਕਰਵਾਉਣਾ, ਆਪਣੇ ਕੋਲੇ ਪਲੇਨ ਸਟੱਫ ਵੀ ਅਵੇਲੇਬਲ ਹੁੰਦਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਵੀ ਸਾਡੇ ਤੋਂ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਸੂਟਾਂ ਦੇ ਨਾਲ ਦੁਪੱਟੇ ਹੈ ਨਹੀਂ ਜੀ। ਇਹ ਕੱਪੜਾ ਸੇਮ ਹੀ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ, ਇਹ ਵੀ ਪਿਓਰ ਕਾਟਨ ਹੈ ਜੀ। ਪੂਰਾ ਹੰਢਣ ਵਾਲਾ ਕੱਪੜਾ ਹੈ, ਬ੍ਰਾਂਡਡ ਸਟੱਫ ਹੈ, ਡਿਜੀਟਲ ਪ੍ਰਿੰਟਿੰਗ ਹੈ। 2.5-2.5 ਮੀਟਰ ਦੀ ਕੱਟ ਆਊਗੀ। ਇਹਨਾਂ ਦੇ ਨਾਲ ਦੁਪੱਟਾ ਨਹੀਂ, ਇਹ ਵਿਦਆਊਟ ਦੁਪੱਟਾ। 750 ਦਾ ਇਹ ਸੂਟ ਪਊਗਾ ਜੀ ਤੁਹਾਨੂੰ। ਤੇ ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਹੈ। ਆਪਣੇ ਕੋਲੇ ਜੀ ਜਿਹੜਾ ਕੱਪੜਾ ਆਉਂਦਾ ਹੈ, ਉਹ ਸਭ ਨਾਲੋਂ ਹਟ ਕੇ ਹੁੰਦਾ ਜੀ। ਸਭ ਤੋਂ ਡਿਜ਼ਾਈਨਿੰਗ ਆਪਣੀ ਅਲੱਗ ਹੁੰਦੀ ਹੈ। ਨਵੇਂ ਨਵੇਂ ਆਪਣੇ ਕੋਲੇ ਡਿਜ਼ਾਈਨ ਹੁੰਦੇ ਆ, ਨਵੇਂ ਨਵੇਂ ਆਪਣੇ ਕੋਲੇ ਫੈਬਰਿਕ ਹੁੰਦੇ ਆ, ਨਵਾਂ ਨਵਾਂ ਆਪਣੇ ਕੋਲੇ ਸਟੱਫ ਹੁੰਦਾ ਜੀ ਤੇ ਸਾਰੀ ਡਿਜ਼ਾਈਨਿੰਗ ਨਵੀਂ ਆਊਗੀ ਜੀ ਆਪਣੇ ਕੋਲੇ। ਕੱਪੜਾ ਵੀ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਬ੍ਰੈਂਡਡ ਕੁਆਲਿਟੀ ਦਾ, ਹਾਈ ਕੁਆਲਿਟੀ ਦਾ ਕੱਪੜਾ ਹੁੰਦਾ ਜੀ। ਆਪਾਂ ਮਾੜਾ ਕੱਪੜਾ ਨਹੀਂ ਰੱਖਦੇ। ਤੁਸੀਂ ਇੱਕ ਵਾਰੀ ਸਾਡੇ ਤੋਂ ਸੂਟ ਜ਼ਰੂਰ ਮੰਗਵਾ ਕੇ ਦੇਖੋ ਜੀ ਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।